ਦੋਸਤੋ, ਸਿਆਣੇ ਕਹਿੰਦੇ ਆ ਨਾ, ਔਰਤ ਵਰਗਾ ਵਜ਼ੀਰ ਕੋਈ ਨਹੀਂ, ਔਰਤ ਵਰਗਾ ਸਲਾਹਕਾਰ ਕੋਈ ਨਹੀਂ, ਜੇ ਔਰਤ ਵਫਾਦਾਰ ਹੋਵੇ। ਤੇ ਜੇ ਔਰਤ ਵਫਾਦਾਰੀ ਤੋਂ ਥੋੜ੍ਹਾ ਜਿਹਾ ਵੀ ਭੜਕ ਜੇ ਤਾਂ ਕੀ ਕੁਛ ਕਰ ਸਕਦੀ ਆ, ਉਹ ਇੱਕ ਕਹਾਣੀ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸ ਰਹੇ ਹਾਂ। ਯਮੁਨਾ ਨਗਰ ਦਾ ਇੱਕ ਪਰਿਵਾਰ ਹੁੰਦਾ, ਪਰਿਵਾਰ ਦਾ ਮੁਖੀ ਹੁੰਦਾ ਯੋਗੇਸ਼ ਬੱਤਰਾ। ਬੜਾ ਹੱਸਦਾ ਵਸਦਾ ਤੇ ਬੜਾ ਅਮੀਰ ਸਹਿੰਦਾ ਪਰਿਵਾਰ, ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਵੀ ਧਰ ਧਰ ਭੁੱਲਣ ਵਾਲਾ ਪਰਿਵਾਰ। ਪੈਸੇ ਟਕੇ ਦੀ ਕੋਈ ਕਮੀ ਨਹੀਂ ਹੁੰਦੀ, ਸੁੱਖ ਸਹੂਲਤਾਂ ਦੀ ਕੋਈ ਕਮੀ ਨਹੀਂ ਹੁੰਦੀ। ਇੱਕ ਦਿਨ ਯੋਗੇਸ਼ ਬੱਤਰਾ, ਜਿਹੜਾ ਕਿ ਆਪਣੀ ਵਾਈਫ ਨੂੰ ਬਹੁਤ ਪਿਆਰ ਕਰਦਾ ਹੁੰਦਾ, ਕਿਉਂਕਿ ਉਹਨਾਂ ਦੀ ਪਹਿਲਾਂ ਵੀ ਲਵ ਮੈਰਿਜ ਹੁੰਦੀ ਆ। ਯੋਗੇਸ਼ ਬੱਤਰਾ ਆਪਦੀ ਵਾਈਫ ਨੂੰ ਕਹਿੰਦਾ ਵੀ ਹੁਣ ਆਪਣੀ ਕੁੜੀ ਆ ਜਿਹੜੀ ਖੁਆਇਸ਼, ਉਹ ਵੀ ਵੱਡੀ ਹੋ ਗਈ ਆ, ਹੁਣ ਤੈਨੂੰ ਉਹਦੇ ਵੀ ਪਾਲਣ ਪੋਸ਼ਣ ਦੀ ਲੋੜ ਨਹੀਂ ਤੇ ਮੈਂ ਚਾਹੁੰਦਾ ਵੀ ਤੂੰ ਘਰੇ ਬੋਰ ਹੁੰਨੀ ਆ ਤੇ ਤੂੰ ਕੋਈ ਐਕਸਟਰਾ ਐਕਟੀਵਿਟੀ ਜੁਆਇਨ ਕਰ ਲਾ। ਯੋਗੇਸ਼ ਵਿਚਾਰਾ ਤਾਂ ਹੀ ਕਹਿੰਦਾ ਕਿਉਂਕਿ ਉਹਦਾ ਯਕੀਨ ਹੁੰਦਾ ਆਪਣੀ ਪਤਨੀ ਤੇ ਬਹੁਤ ਜ਼ਿਆਦਾ, ਕਿਉਂਕਿ ਵਿਆਹ ਨੂੰ 17-18 ਸਾਲ ਹੋ ਗਏ ਹੁੰਦੇ ਆ ਤੇ ਕਦੇ ਪ੍ਰਿਯੰਕਾ ਨੇ ਕੋਈ ਵੀ ਇਹੋ ਜਿਹੀ ਗਲਤੀ ਨਹੀਂ ਕੀਤੀ ਹੁੰਦੀ ਜਿਹਦੇ ਕਰਕੇ ਯੋਗੇਸ਼ ਆ ਜਿਹੜਾ ਉਹਨੂੰ ਬਾਹਰ ਨਾ ਜਾਣ ਦੇਵੇ। ਲਓ ਜੀ, ਕੀ ਹੁੰਦਾ, ਯੋਗੇਸ਼ ਦੇ ਕਹਿਣ ਤੇ ਪ੍ਰਿਯੰਕਾ ਜਿਮ ਜੁਆਇਨ ਕਰ ਲੈਂਦੀ ਆ। ਇੱਥੋਂ ਸ਼ੁਰੂ ਹੁੰਦੀ ਆ ਪਰਿਵਾਰ ਦੀ ਤਰਾਸਦੀ। ਇੱਕ ਦਿਨ ਆਮ ਦੀ ਤਰ੍ਹਾਂ ਰਾਤ ਨੂੰ ਉਹ ਸੌਂਦੇ ਆ ਯੋਗੇਸ਼ ਤੇ ਪ੍ਰਿਯੰਕਾ, ਤੇ ਕੀ ਹੁੰਦਾ ਨਾ ਵੀ ਯੋਗੇਸ਼ ਸੁਬਾਹ ਉੱਠਦਾ ਨਹੀਂ। ਜਦੋਂ ਨਹੀਂ ਉੱਠਦਾ ਤਾਂ ਪ੍ਰਿਯੰਕਾ ਡਰ ਜਾਂਦੀ ਹੈ ਕਿ ਇਹਨੂੰ ਕੀ ਹੋ ਗਿਆ। ਉਹਨੂੰ ਉਠਾਉਂਦੀ ਆ ਪਰ ਉਹ ਨਹੀਂ ਉੱਠਦਾ। ਜਦੋਂ ਉਹ ਉਹਦੀ ਪਲਸ ਦੇਖਦੀ ਆ ਤੇ ਪਲਸ ਉਹਦੀ ਜ਼ੀਰੋ ਹੁੰਦੀ ਆ, ਨਬਜ਼ ਉਹਦੀ ਖੜ੍ਹ ਗਈ ਹੁੰਦੀ ਆ ਤੇ ਪ੍ਰਿਯੰਕਾ ਨੂੰ ਲੱਗਦਾ ਵੀ ਉਹਨੂੰ ਕਾਰਡੀਅਕ ਅਰੈਸਟ ਆ ਗਿਆ, ਵੀ ਉਹਦਾ ਦਿਲ ਆ, ਜਿਵੇਂ ਆਪਾਂ ਕਹਿੰਦੇ ਆ ਵੀ ਹਾਰਟ ਫੇਲ ਹੋ ਗਿਆ ਉਹਦਾ ਤੇ ਵੀ ਉਹਦੀ ਮੌਤ ਹੋ ਗਈ ਆ। ਉਹ ਆਪਦੀ ਲੜਕੀ ਖੁਆਇਸ਼ ਨੂੰ ਬੁਲਾਉਂਦੀ ਆ, ਮਾਵਾਂ ਧੀਆਂ ਰੋਣ ਲੱਗ ਜਾਂਦੀਆਂ, ਰੋਣ ਪਿੱਟਣ ਘਰ 'ਚ ਪੈ ਜਾਂਦਾ, ਰੌਲਾ ਪੈ ਜਾਂਦਾ। ਆਂਢੀ ਗੁਆਂਢੀ ਵੀ ਆ ਜਾਂਦੇ ਆ ਕਿਉਂਕਿ ਯੋਗੇਸ਼ ਦੀ ਤੇ ਪ੍ਰਿਯੰਕਾ ਦੀ ਬਹੁਤ ਬਣੀ ਹੁੰਦੀ ਆਂਢ ਗੁਆਂਢ 'ਚ। ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਪੂਰਾ ਨਾਵੇਂ ਵਾਲਾ ਪਰਿਵਾਰ ਹੁੰਦਾ। ਯੋਗੇਸ਼ ਦਾ ਪਿਛੋਕੜ ਆ ਜਿਹੜਾ ਉਹ ਉੱਤਰਾਖੰਡ ਦਾ ਹੁੰਦਾ, ਕਿਉਂਕਿ ਉਹਦਾ ਮਾਂ ਪਿਓ ਉੱਤਰਾਖੰਡ ਹੀ ਰਹਿੰਦਾ ਹੁੰਦਾ ਤੇ ਯੋਗੇਸ਼ ਆਪਦੇ ਕੰਮਕਾਰ ਕਰਕੇ ਯਮੁਨਾ ਨਗਰ ਰਹਿੰਦਾ ਹੁੰਦਾ। ਪ੍ਰਿਯੰਕਾ ਪਹਿਲਾਂ ਆਪਦੇ ਪੇਕਿਆਂ ਨੂੰ ਫੋਨ ਕਰਦੀ ਆ, ਫਿਰ ਆਪਦੇ ਸਹੁਰਿਆਂ ਨੂੰ ਫੋਨ ਕਰਦੀ ਆ। ਦੋਨੇ ਪਰਿਵਾਰ ਵੀ ਆ ਜਾਂਦੇ ਆ। ਜਿਹੜਾ ਪ੍ਰਿਯੰਕਾ ਦਾ ਡੈਡੀ ਹੁੰਦਾ, ਉਹ ਇੱਕ ਡਾਕਟਰ ਹੁੰਦਾ। ਉਹਨੂੰ ਮੁੱਢਲੀ ਜਾਂਚ 'ਚ ਪਤਾ ਲੱਗਦਾ ਕਿ ਇਹਨੂੰ ਕਾਰਡੀਅਕ ਅਰੈਸਟ ਆ ਗਿਆ।
ਚਲੋ ਸਾਰਾ ਪਰਿਵਾਰ ਸਹਿਮਤ ਹੋ ਜਾਂਦਾ। ਉਹ ਉਹਦੇ ਜਿਹੜੇ ਕਿਰਿਆ ਕਰਮ, ਆਖਰੀ ਕਿਰਿਆ ਕਰਮ ਆਪਦੇ ਧਰਮ ਮੁਤਾਬਕ ਹੁੰਦੇ ਆ, ਉਹ ਕਰ ਦਿੰਦੇ ਆ, ਜਾਣੀ ਕਿ ਉਹਦਾ ਅੰਤਮ ਸੰਸਕਾਰ ਕਰ ਦਿੰਦੇ ਆ। ਤਾਂ ਜਿਹੜਾ ਯੋਗੇਸ਼ ਦੇ ਮਾਤਾ ਪਿਤਾ ਹੁੰਦੇ ਆ, ਜਾਣੀ ਕਿ ਪ੍ਰਿਯੰਕਾ ਦੇ ਸੱਸ ਤੇ ਸਹੁਰਾ ਹੁੰਦੇ ਆ, ਉਹ ਸੋਚਦੇ ਆ ਵੀ ਹੁਣ ਪ੍ਰਿਯੰਕਾ ਵੀ ਇਕੱਲੀ ਰਹਿ ਗਈ, ਸਾਡੀ ਪੋਤੀ ਵੀ ਇਕੱਲੀ ਰਹਿ ਗਈ, ਤੇ ਉੱਥੇ ਹੀ ਰਹਿ ਪੈਂਦੇ ਆ ਯਮੁਨਾ ਨਗਰ ਦੇ ਵਿੱਚ ਹੀ। ਤੇ ਬਹੁਤ ਦਿਨ ਤਾਂ ਪ੍ਰਿਯੰਕਾ ਵੀ ਘਰੋਂ ਬਾਹਰ ਨਹੀਂ ਨਿਕਲਦੀ ਤੇ ਰੋਣ ਪਿੱਟਣ ਉਹਦੀ ਜ਼ਿੰਦਗੀ 'ਚ ਪਿਆ ਰਹਿੰਦਾ। ਹੌਲੀ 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 ਉਹ ਰਿਕਵਰ ਕਰਨਾ ਸ਼ੁਰੂ ਕਰ ਜਾਂਦੀ ਹੈ, ਰਿਕਵਰ ਕਰਨਾ ਸ਼ੁਰੂ ਕਰ ਜਾਂਦੀ ਹੈ। ਰਿਕਵਰ ਉਹ ਬੜੀ ਛੇਤੀ ਕਰਦੀ ਹੈ, ਜਿੰਨੀ ਕਿ ਆਮ ਇੱਕ ਔਰਤ ਆਪਦੇ ਪਤੀ ਦੇ ਮਰ ਜਾਣ ਤੇ ਜਾਂ ਵਿਧਵਾ ਹੋ ਜਾਣ ਤੇ ਛੇਤੀ ਰਿਕਵਰ ਨਹੀਂ ਕਰਦੀ, ਪਰ ਉਹ ਬਹੁਤ ਛੇਤੀ ਰਿਕਵਰ ਕਰ ਜਾਂਦੀ ਹੈ ਇਸ ਚੀਜ਼ ਨੂੰ। ਜਦੋਂ ਵੀ ਦੇਖਦੇ ਆ ਉਹਦੇ ਮਾਂ-ਪਿਓ ਯੋਗੇਸ਼ ਦੇ, ਉਹਦੇ ਜਾਣੀ ਕਿ ਸੱਸ ਸਹੁਰਾ ਪ੍ਰਿਯੰਕਾ ਦੇ, ਤਾਂ ਪ੍ਰਿਯੰਕਾ ਹਰ ਵਕਤ ਕਦੇ ਫੋਨ ਤੇ ਲੱਗੀ ਹੁੰਦੀ ਹੈ ਤੇ ਕਦੇ ਉਹ ਗਾਣੇ ਸੁਣੀ ਜਾਂਦੀ ਹੁੰਦੀ ਹੈ, ਜਿਹੜੀ ਕਿ ਗੱਲ ਨਾ ਉਹਦੇ ਮਾਂ-ਪਿਓ ਨੂੰ ਚੰਗੀ ਨਹੀਂ ਲੱਗਦੀ। ਓਬਵੀਅਸਲੀ ਉਹਨਾਂ ਦਾ ਜਵਾਨ ਪੁੱਤ ਮਰਿਆ ਹੁੰਦਾ ਤੇ ਉਹਨਾਂ ਨੂੰ ਇਹ ਗੱਲ ਚੰਗੀ ਕਿਵੇਂ ਲੱਗੂਗੀ? ਉਸ ਤੋਂ ਬਾਅਦ ਪ੍ਰਿਯੰਕਾ ਕੀ ਕਰਦੀ ਆ, ਉਹਨਾਂ ਨੂੰ ਬਿਨਾਂ ਦੱਸੇ ਘਰੋਂ ਚਲੀ ਜਾਂਦੀ ਆ। ਜਦੋਂ ਜੀ ਕਰਦਾ ਗੱਡੀ ਚੱਕਦੀ ਆ, ਬਾਹਰ ਚਲੀ ਜਾਂਦੀ ਆ, ਜਦੋਂ ਜੀ ਕਰਦਾ ਆਉਂਦੀ ਆ। ਤੇ ਜਿਹੜਾ ਪ੍ਰਿਯੰਕਾ ਦਾ ਸੱਸ ਸਹੁਰਾ ਹੁੰਦਾ ਨਾ, ਉਹਨਾਂ ਨੂੰ ਕੁਝ ਸਮਝ ਨਹੀਂ ਆਉਂਦਾ। ਤੇ ਦੋਸਤੋ, ਕਿਸੇ ਨੇ ਸੱਚ ਹੀ ਕਿਹਾ ਵੀ ਜਿਹੜੀ ਮਾਂ ਹੁੰਦੀ ਆ ਨਾ, ਉਹ ਵਾਕਈ ਮਾਂ ਹੁੰਦੀ ਆ। ਉਹਦੀ ਜਿਹੜੀ ਇੱਕ ਸੈਂਸ ਵੱਖਰੀ ਕੰਮ ਕਰਦੀ ਹੁੰਦੀ ਆ। ਮਾਂ ਨੂੰ ਨਾ ਉਹਦੀ ਨੂੰ ਹਰ ਰੋਜ਼ ਸੁਪਨਾ ਆਉਂਦਾ ਯੋਗੇਸ਼ ਦੀ ਨੂੰ ਕਿ ਮੇਰਾ ਪੁੱਤ ਮਰ ਰਿਹਾ ਹੁੰਦਾ ਤੇ ਬਚਾਓ ਬਚਾਓ ਦਾ ਰੌਲਾ ਪਾ ਰਿਹਾ ਹੁੰਦਾ ਵੀ ਮੈਨੂੰ ਬਚਾ ਲਓ। ਜਿਹਦੇ ਕਰਕੇ ਨਾ ਜਦੋਂ ਆਪਦੇ ਹਸਬੈਂਡ ਨੂੰ ਦੱਸਦੀ ਆ, ਯੋਗੇਸ਼ ਦੇ ਪਿਤਾ ਨੂੰ ਦੱਸਦੀ ਆ ਕਿ ਮੈਨੂੰ ਬਈ ਇਹੋ ਜਿਹੇ ਸੁਪਨੇ ਆਉਂਦੇ ਆ, ਤਾਂ ਉਹ ਸੋਚਦੇ ਆ ਵੀ ਦਾਲ 'ਚ ਨਾ ਕੁਛ ਕਾਲਾ, ਵੀ ਇੰਨੀ ਛੇਤੀ ਪ੍ਰਿਯੰਕਾ ਰਿਕਵਰ ਕਰ ਜਾਂਦੀ ਆ। ਇੱਕ ਦਿਨ ਦੋਸਤੋ ਕੀ ਹੁੰਦਾ ਨਾ, ਉਹਦਾ ਜਿਹੜਾ ਜਿਮ ਟ੍ਰੇਨਰ ਹੁੰਦਾ, ਉਹਦਾ ਜਨਮ ਦਿਨ ਹੁੰਦਾ ਤੇ ਉੱਥੇ ਪ੍ਰਿਯੰਕਾ ਪਾਰਟੀ ਵੀ ਕਰਦੀ ਆ ਤੇ ਉੱਥੇ ਨੱਚਦੀ ਆ, ਟੱਪਦੀ ਆ, ਜਿਹੜੀ ਕਿ ਗੱਲ ਉਹਨਾਂ ਨੂੰ ਬਹੁਤ ਬੁਰੀ ਲੱਗਦੀ ਆ, ਕਿਉਂਕਿ ਉਹ ਤਾਂ ਵਿਚਾਰੇ ਜਿਵੇਂ ਕਹਿ ਲਈਏ ਅਪਾਹਿਜ ਹੋ ਜਾਂਦੇ ਆ। ਤੇ ਪ੍ਰਿਯੰਕਾ ਜਿਹੜੀ ਉਹਦੀ ਪਤਨੀ ਆ, ਜਿਹੜੀ ਨੇ 17 ਸਾਲ ਉਸ ਬੰਦੇ ਨਾਲ ਕੱਢੇ ਹੁੰਦੇ ਆ, ਉਹਦੀ ਸਿਹਤ ਤੇ ਕੋਈ ਜ਼ਿਆਦਾ ਅਸਰ ਜਾਂ ਦੀਂਹਦਾ ਨਹੀਂ ਉਹਨਾਂ ਨੂੰ।
ਉਹ ਗੱਲ ਨਾ ਹੌਲੀ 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 ਉਹਨਾਂ ਨੂੰ ਸ਼ੱਕ ਦੇ ਵਿੱਚ ਤਬਦੀਲ ਹੋ ਜਾਂਦੀ ਆ। ਪਰ ਹੁੰਦਾ ਕੀ ਆ ਵੀ ਉਹਦਾ ਪੋਸਟਮਾਰਟਮ ਤਾਂ ਹੋਇਆ ਨਹੀਂ ਹੁੰਦਾ, ਕਦੋਂ ਦੀ ਉਹਦੀ ਜਿਹੜੀ ਕ੍ਰਮੇਸ਼ਨ ਹੋ ਚੁੱਕੀ ਹੁੰਦੀ ਆ, ਕਦੋਂ ਦਾ ਉਹਦਾ ਆਖਰੀ ਕਿਰਿਆ ਕਰਮ ਹੋ ਚੁੱਕੇ ਹੁੰਦੇ ਆ। ਹੁਣ ਤਾਂ ਉਹ ਜਿਵੇਂ ਕਹਿ ਲਈਏ ਉਹਦੀਆਂ ਅਸਥੀਆਂ ਵੀ ਤਾਰ ਆਉਂਦੇ ਆ, ਉਹਦੇ ਫੁੱਲ ਵੀ ਪਾ ਦਿੰਦੇ ਆ। ਹੌਲੀ ਹੌਲੀ ਦੋਸਤੋ ਜਿਹੜੀ ਪ੍ਰਿਯੰਕਾ ਹੁੰਦੀ ਆ, ਉਹ ਆਪਦੇ ਸੱਸ ਸਹੁਰੇ ਨਾਲ ਵੀ ਲੜਨ ਲੱਗ ਜਾਂਦੀ ਆ ਤੇ ਉਹਨਾਂ ਨੂੰ ਘਰੋਂ ਬਾਹਰ ਜਾਣ ਲਈ ਕਹਿ ਦਿੰਦੀ ਆ। ਜਦੋਂ ਉਹ ਅਜਿਹਾ ਕਰਦੀ ਆ ਨਾ, ਤਾਂ ਉਹਦੇ ਮਾਂ-ਪਿਓ ਦਾ ਜਿਹੜਾ ਸ਼ੱਕ ਆ ਉਹਦੇ ਤੇ ਬਹੁਤ ਜ਼ਿਆਦਾ ਹੋ ਜਾਂਦਾ। ਮਨ ਮੁਟਾਵ ਹੋਣ ਕਾਰਨ ਉਹ ਕੀ ਕਰਦੇ ਆ ਨਾ, ਉਹਦਾ ਯੋਗੇਸ਼ ਦਾ ਜਿਹੜਾ ਪਿਤਾ ਹੁੰਦਾ ਉਹ ਇੱਕ ਦਰਖਾਸਤ ਲਿਖਦਾ ਵੀ ਮੇਰਾ ਜਿਹੜਾ ਬੇਟਾ ਹੁੰਦਾ ਯੋਗੇਸ਼, ਉਹਦੀ ਇੰਨੀ ਤਰੀਕ ਨੂੰ ਮੌਤ ਹੁੰਦੀ ਆ ਤੇ ਉਹਦੀ ਮੌਤ ਦੀ ਜਿਹੜੀ ਜਾਂਚ ਕੀਤੀ ਜਾਵੇ ਵੀ ਮੌਤ ਕਿਵੇਂ ਹੋਈ ਹੁੰਦੀ ਆ। ਪੁਲਿਸ ਉਹਨੂੰ ਕਹਿੰਦੀ ਆ ਵੀ ਬਾਬਾ ਤੇਰਾ ਦਿਮਾਗ ਖਰਾਬ ਹੋ ਗਿਆ, ਕਦੋਂ ਦਾ ਬੰਦਾ ਮਰਿਆ ਵਿਆ, ਹੁਣ ਉਹਦਾ ਸੰਸਕਾਰ ਹੋ ਗਿਆ, ਉਹਦਾ ਪੋਸਟਮਾਰਟਮ ਨਹੀਂ ਹੋਇਆ, ਅਸੀਂ ਕੀ ਕਰ ਸਕਦੇ ਹਾਂ ਇਹਦੇ ਵਿੱਚ। ਚਲੋ ਉਹਦੇ ਕੋਈ ਤਣ ਪੱਤਨ ਗੱਲ ਨਹੀਂ ਲੱਗਦੀ, ਉਹ ਬਹੁਤ ਨਿਰਾਸ਼ ਹੁੰਦੇ ਆ। ਅਖੀਰ ਤੇ ਕੀ ਕਰਦੇ ਆ ਦੋਸਤੋ, ਪਿਤਾ ਹੁੰਦਾ ਨਾ ਜਿਹੜਾ ਯੋਗੇਸ਼ ਦਾ, ਉਹ ਹਰਿਆਣਾ ਦੇ ਡੀਜੀਪੀ ਅੱਗੇ ਪੇਸ਼ ਹੋ ਜਾਂਦਾ ਕਿ ਜੀ ਮੇਰੇ ਨਾਲ ਆਹ ਟ੍ਰੈਜਡੀ ਹੋ ਗਈ ਆ ਤੇ ਜਿਹੜਾ ਮੇਰਾ ਸ਼ੱਕ ਆ ਉਹ ਆਪਦੀ ਨੂੰਹ ਤੇ ਆ, ਮੈਨੂੰ ਇਹ ਲੱਗਦਾ ਵੀ ਮੇਰੇ ਮੁੰਡੇ ਨੂੰ ਕਤਲ ਕੀਤਾ ਗਿਆ। ਉਹ ਸਾਫ਼ ਲਫ਼ਜ਼ਾਂ 'ਚ ਹੀ ਦੱਸ ਦਿੰਦਾ। ਤੇ ਜਿਹੜਾ ਡੀਜੀਪੀ ਹਰਿਆਣਾ ਹੁੰਦਾ ਉਹ ਬਜ਼ੁਰਗਾਂ ਦਾ ਬਹੁਤ ਸਤਿਕਾਰ ਕਰਦਾ ਹੁੰਦਾ ਤੇ ਉਹ ਇਸ ਚੀਜ਼ ਦਾ ਨਾ ਹੁਕਮ ਕਰ ਦਿੰਦਾ ਕਿ ਇਹਦੀ 10-15 ਦਿਨਾਂ ਦੇ ਵਿੱਚ ਵਿੱਚ ਸੋਲਿਡ ਇਨਕੁਆਇਰੀ ਕੀਤੀ ਜਾਵੇ ਤੇ ਜਿਹੜੀ ਕਾਲ ਡਿਟੇਲ ਆ ਪ੍ਰਿਯੰਕਾ ਦੀ ਉਹ ਕਢਵਾਈ ਜਾਵੇ, ਸਰਕਮਸਟੈਂਸ਼ੀਅਲ ਐਵੀਡੈਂਸ ਆ ਜਿਹੜਾ ਉਹ ਇਕੱਠਾ ਕੀਤਾ ਜਾਵੇ। ਜਦੋਂ ਦੋਸਤੋ ਕਾਲ ਡਿਟੇਲ ਕੱਢਦੇ ਆ ਤਾਂ ਪਤਾ ਲੱਗਦਾ ਕਿ ਇੱਕ ਰੋਹਿਤ ਨਾਮ ਦਾ ਜਿਮ ਟ੍ਰੇਨਰ ਹੁੰਦਾ ਜਿਹੜਾ ਕਿ ਪ੍ਰਿਯੰਕਾ ਨਾਲ ਉਹਨਾਂ ਫੋਟੋਆਂ ਦੇ ਵਿੱਚ ਹੁੰਦਾ, ਕਿ ਉਹਦਾ ਜਿਹੜਾ ਫੋਨ ਆ ਪ੍ਰਿਯੰਕਾ ਨੂੰ ਉਹ ਦਿਹਾੜੀ ਦੇ ਵਿੱਚ ਇੱਕ ਦਿਨ ਦੇ ਵਿੱਚ 4-4 5-5 ਘੰਟੇ ਆਉਂਦਾ ਤੇ ਉਹ ਜਿਹੜਾ ਫੋਨ ਹੁੰਦਾ ਉਹ ਯੋਗੇਸ਼ ਦੇ ਮਰਨ ਤੋਂ ਪਹਿਲਾਂ ਵੀ 4-4 ਘੰਟੇ ਹੀ ਆਇਆ ਹੁੰਦਾ। ਜਿੱਥੋਂ ਪੁਲਿਸ ਨੂੰ ਇਹ ਕਲੂ ਤਾਂ ਮਿਲ ਜਾਂਦਾ ਵੀ ਯੋਗੇਸ਼ ਦੀ ਪਤਨੀ ਪ੍ਰਿਯੰਕਾ ਦਾ ਤੇ ਰੋਹਿਤ ਜਿਮ ਟ੍ਰੇਨਰ ਆ ਜਿਹੜਾ, ਉਹਨਾਂ ਦਾ ਅਫੇਅਰ ਚੱਲ ਰਿਹਾ ਹੁੰਦਾ। ਪਰ ਉਹ ਫਿਰ ਇਹ ਸੋਚਦੇ ਆ ਵੀ ਉਸ ਅਫੇਅਰ ਦੇ ਚੱਲਦਿਆਂ ਇਹਦੀ ਮੌਤ ਦਾ ਕੀ ਸੰਬੰਧ ਆ। ਦੋਸਤੋ ਹੌਲੀ ਹੌਲੀ ਪੁਲਿਸ ਕੜੀ ਜੋੜਦੀ ਜਾਂਦੀ ਹੈ, ਜਿਵੇਂ ਕਹਿੰਦੇ ਆ ਵੀ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਆ। ਜਦੋਂ ਫਿਰ ਉਹ ਰੋਹਿਤ ਦੀਆਂ ਕਾਲਾਂ ਕੱਢੀਆਂ ਜਾਂਦੀਆਂ ਤੇ ਰੋਹਿਤ ਦੀ ਲੋਕੇਸ਼ਨ ਉਸ ਰਾਤ ਦੀ ਕੱਢੀ ਜਾਂਦੀ ਆ ਜਿਹੜੀ ਰਾਤ ਯੋਗੇਸ਼ ਦੀ ਮੌਤ ਹੋਈ ਹੁੰਦੀ ਆ, ਤਾਂ ਇੱਕ ਬੜੀ ਦਿਲਚਸਪ ਗੱਲ ਸਾਹਮਣੇ ਆਉਂਦੀ ਆ ਕਿ ਰੋਹਿਤ ਵੀ ਉਹਦੇ ਨੇੜੇ ਹੀ ਹੁੰਦਾ ਉਹਦੇ ਘਰ ਦੇ ਉਸ ਰਾਤ। ਜਿਸ ਰਾਤ ਯੋਗੇਸ਼ ਦੀ ਮੌਤ ਹੁੰਦੀ ਆ ਨਾ, ਉਹ ਸਾਰੀ ਰਾਤ ਰੋਹਿਤ ਦੀ ਜਿਹੜੀ ਲੋਕੇਸ਼ਨ ਆ ਉਹਨਾਂ ਦੇ ਘਰ ਦੇ ਕੋਲੇ ਆਉਂਦੀ ਆ ਤੇ ਪ੍ਰਿਯੰਕਾ ਦੀ ਲੋਕੇਸ਼ਨ ਦੇ ਸੇਮ ਜਗ੍ਹਾ ਤੇ ਆਉਂਦੀ ਆ। ਫਿਰ ਪੁਲਿਸ ਫੜ ਲੈਂਦੀ ਆ ਉਹਨੂੰ, ਰੋਹਿਤ ਨੂੰ। ਤੇ ਤੁਹਾਨੂੰ ਪਤਾ ਫਿਰ ਪੁਲਿਸ ਜਦੋਂ ਸੇਵਾ ਪਾਣੀ ਕਰਦੀ ਆ, CIA ਲਿਜਾਇਆ ਜਾਂਦਾ, ਉੱਥੇ ਤਾਂ ਵੱਡੇ ਵੱਡੇ ਤੋਤੇ ਵਾਂਗੂ ਮਨ ਬੋਲ ਪੈਂਦੇ ਆ। ਜਦੋਂ ਰੋਹਿਤ ਦਾ ਸੇਵਾ ਪਾਣੀ ਪੁਲਿਸ ਕਰਦੀ ਆ ਤਾਂ ਦੋਸਤੋ ਫਿਰ ਕਹਾਣੀ ਸਾਹਮਣੇ ਆਉਂਦੀ ਆ ਕਿ ਜਿਹੜੀ ਪ੍ਰਿਯੰਕਾ ਹੁੰਦੀ ਆ, ਜਦੋਂ ਉਹ ਜਿਮ ਦੇ ਵਿੱਚ ਜਾਂਦੀ ਆ ਤਾਂ ਉਹਦਾ ਜਿਹੜਾ ਇਲੈਕਟ ਰਿਲੇਸ਼ਨ ਬਣ ਜਾਂਦੇ ਆ, ਉਹਦਾ ਨਜਾਇਜ਼ ਸੰਬੰਧ ਬਣ ਜਾਂਦੇ ਆ ਜਿਮ ਟ੍ਰੇਨਰ ਰੋਹਿਤ ਦੇ ਨਾਲ। ਤੇ ਉਹ ਘਰੋਂ ਜ਼ਿਆਦਾ ਸਾਊਂਡ ਹੋਣ ਕਰਕੇ, ਤਕੜੀ ਫਰਮ ਹੋਣ ਕਰਕੇ ਰੋਹਿਤ ਆ ਜਿਹੜਾ ਉਹ ਉਹਦੇ 'ਚ ਜ਼ਿਆਦਾ ਦਿਲਚਸਪੀ ਲੈਂਦਾ। ਹਾਲਾਂਕਿ ਰੋਹਿਤ ਤੋਂ ਬਹੁਤ ਵੱਡੀ ਉਮਰ ਦੀ ਹੁੰਦੀ ਆ, ਪਰ ਇਹਦਾ ਕਾਰਨ ਹੁੰਦਾ ਵੀ ਰੋਹਿਤ ਦੇ ਜਨਮ ਦਿਨ ਤੇ ਉਹ ਰੋਹਿਤ ਨੂੰ 32 ਲੱਖ ਰੁਪਏ ਦੀ ਗੱਡੀ ਗਿਫਟ ਕਰਦੀ ਆ ਤੇ ਲਾਲਚ ਕਿਹਨੇ ਤਿਆਗਿਆ, ਉਹਦੇ ਕਰਕੇ ਜਿਹੜਾ ਰੋਹਿਤ ਆ ਉਹ ਪ੍ਰਿਯੰਕਾ ਦੇ ਇੰਨਾ ਨੇੜੇ ਹੋਇਆ ਹੁੰਦਾ। ਰੋਹਿਤ ਆਪਦੇ ਨਾਲ ਨਾ ਸਤੀਸ਼ ਇੱਕ ਤੇ ਇੱਕ ਕੋਈ ਹੋਰ ਬੰਦਾ ਹੁੰਦਾ, ਉਹਨਾਂ ਦੋਹਾਂ ਨੂੰ ਨਾਲ ਲੈ ਲੈਂਦਾ। ਉਹਨਾਂ ਨੂੰ ਦੱਸਦਾ ਵੀ ਯਾਰ ਆਪਾਂ ਇੱਕ ਕੰਮ ਕਰਨਾ, ਕਿਉਂਕਿ ਯੋਗੇਸ਼ ਨੂੰ ਇਹ ਚੀਜ਼ ਦਾ ਪਤਾ ਲੱਗ ਜਾਂਦਾ ਰੋਹਿਤ ਦਾ ਤੇ ਪ੍ਰਿਯੰਕਾ ਦੇ ਸੰਬੰਧਾਂ ਦਾ, ਤੇ ਯੋਗੇਸ਼ ਆ ਜਿਹੜਾ ਉਹ ਪ੍ਰਿਯੰਕਾ ਦਾ ਘਰੋਂ ਨਿਕਲਣਾ ਬੰਦ ਕਰ ਦਿੰਦਾ। ਜਦੋਂ ਫਿਰ ਰੋਹਿਤ ਨੂੰ ਤੇ ਪ੍ਰਿਯੰਕਾ ਨੂੰ ਲੱਗਦਾ ਕਿ ਉਹਨਾਂ ਦਾ ਘਰੋਂ ਨਿਕਲਣਾ ਬੰਦ ਹੋ ਗਿਆ ਤੇ ਉਹਨਾਂ ਦਾ ਮਿਲਣਾ ਜੁਲਣਾ ਬੰਦ ਹੋ ਗਿਆ, ਤੇ ਉਹ ਫਿਰ ਸੋਚਦੇ ਆ ਵੀ ਕਿਉਂ ਨਾ ਕੰਡਾ ਕੱਢਿਆ ਜਾਵੇ ਤੇ ਰਾਹ ਦਾ ਜਿਹੜਾ ਰੋੜਾ ਏ ਉਹਨੂੰ ਚੱਕਿਆ ਜਾਵੇ। ਉਹ ਕੀ ਕਰਦੇ ਆ, ਉਸ ਰਾਤ ਉਹਦੇ ਘਰੇ ਆਉਂਦੇ ਆ, ਪਲਾਨ ਬਣਾਉਂਦੇ ਆ ਕਤਲ ਕਰਨ ਦੀ ਉਹਨੂੰ। ਪ੍ਰਿਯੰਕਾ ਦੇ ਘਰੇ ਆਉਂਦੇ ਆ। ਪ੍ਰਿਯੰਕਾ ਉਹਨਾਂ ਨੂੰ ਕੀ ਕਰਦੀ ਆ, ਆਪਦੇ ਪਿਛਲੇ ਦਰਵਾਜ਼ੇ ਥਾਈਂ ਤਿੰਨਾਂ ਜਣਿਆਂ ਨੂੰ ਐਂਟਰੀ ਦੇ ਦਿੰਦੀ ਆ। ਉਹ ਲੁੱਕ ਕੇ ਬੈਠ ਜਾਂਦੇ ਆ ਤੇ ਜਦੋਂ ਯੋਗੇਸ਼ ਸੌਂ ਜਾਂਦਾ ਤਾਂ ਉਹ ਕੀ ਕਰਦੇ ਆ ਨਾ, ਦੋ ਸੂਈਆਂ ਤੇ ਇੱਕ ਸਿਰਿੰਜ ਲੈ ਕੇ ਆਉਂਦੇ ਆ। ਉਹਨਾਂ ਦਾ ਪਹਿਲਾਂ ਪਲਾਨ ਹੁੰਦਾ ਕਿ ਆਪਾਂ ਇਹਨਾਂ ਨੂੰ ਇਹਦੇ ਟੀਕਾ ਲਾ ਕੇ ਮਾਰ ਦਿਆਂਗੇ, ਪਰ ਦੋਸਤੋ ਕੁਦਰਤੀ ਜਦੋਂ ਉਹ ਲਾਉਣ ਲੱਗਦੇ ਆ ਨਾ ਸਿਰਿੰਜ ਯੋਗੇਸ਼ ਦੇ, ਤਾਂ ਯੋਗੇਸ਼ ਜਦੋਂ ਵਿਰੋਧ ਕਰਦਾ, ਉਹ ਲੱਤ ਮੁੱਕੀ ਮਾਰਦਾ ਤੇ ਉਹਨਾਂ ਦੀ ਸੂਈ ਟੁੱਟ ਜਾਂਦੀ ਆ। ਫਿਰ ਉਹ ਦੂਜੀ ਸੂਈ ਦੀ ਵਰਤੋਂ ਕਰਦੇ ਆ, ਫਿਰ ਦੂਜੀ ਸੂਈ ਵੀ ਟੁੱਟ ਜਾਂਦੀ ਆ।
ਤੇ ਰੋਹਿਤ ਕਹਿੰਦਾ ਕਿ ਆਪਾਂ ਸੂਈ ਹੋਰ ਲੈ ਕੇ ਜਾ ਕੇ। ਤਾਂ ਪ੍ਰਿਯੰਕਾ ਕਹਿੰਦੀ ਆ ਵੀ ਹੁਣ ਆਪਣੇ ਕੋਲੇ ਟਾਈਮ ਨਹੀਂ, ਉਦੋਂ ਨੂੰ ਦਿਨ ਚੜ੍ਹ ਜਾਊਗਾ। ਨੰਬਰ 2 ਤੇ ਹੁਣ ਇਹਨੇ ਆਪਾਂ ਨੂੰ ਦੇਖ ਲਿਆ, ਹੁਣ ਇਹਨੂੰ ਇਸੇ ਤਰ੍ਹਾਂ ਹੀ ਮਾਰਨਾ ਪਊਗਾ। ਤੇ ਉਹ ਕੀ ਕਰਦੇ ਆ ਨਾ, ਤਿੰਨੇ ਚਾਰੇ ਜਾਣੇ ਇਕੱਠੇ ਹੋ ਕੇ ਤੇ ਉਹਦੇ ਮੂੰਹ ਤੇ ਸਿਰਹਾਣਾ ਧਰ ਲੈਂਦੇ ਆ। ਪਰ ਦੋਸਤੋ, ਇੱਥੇ ਇੱਕ ਨਾ ਟਵਿਸਟ ਹੋਰ ਵੀ ਆਉਂਦਾ, ਜਿਹੜਾ ਕਿ ਦੁਨੀਆ ਤੋਂ ਇਤਬਾਰ ਹੀ ਉਠਾ ਦਿੰਦਾ, ਜਿਹਦਾ ਮਤਲਬ ਹੁੰਦਾ ਵੀ ਅੱਜ ਕੱਲ੍ਹ ਰਿਸ਼ਤੇ ਨਾਤੇ ਕਿੰਨੇ, ਪਾਣੀ ਤੋਂ ਵੀ ਪਤਲਾ ਹੋ ਗਿਆ ਖੂਨ, ਰਿਸ਼ਤੇ ਨਾਤੇ ਕਿੰਨੇ ਪਤਲੇ ਹੋ ਗਏ ਆ ਕਿ ਜਿਹੜੀ ਪ੍ਰਿਯੰਕਾ ਦੀ ਲੜਕੀ ਹੁੰਦੀ ਆ ਨਾ ਤੇ ਯੋਗੇਸ਼ ਦੀ ਖੁਆਇਸ਼, ਉਹ ਵੀ ਇਸ ਚੀਜ਼ ਦੇ ਵਿੱਚ ਸ਼ਾਮਲ ਹੁੰਦੀ ਆ। ਉਹਨੂੰ ਪਤਾ ਹੁੰਦਾ ਵੀ ਮੇਰੀ ਮਾਂ ਦੇ ਇਲੈਕਟ ਰਿਲੇਸ਼ਨ ਆ, ਪਰ ਪਤਾ ਨਹੀਂ ਉਹ ਮਾਂ ਉਹਨੂੰ ਕਿਉਂ ਨਹੀਂ ਕੁਛ ਕਹਿੰਦੀ ਜਾਂ ਜਿਹੜੀ ਖੁਆਇਸ਼ ਆ ਉਹ ਮਾਂ ਨੂੰ ਕਿਉਂ ਨਹੀਂ ਕੁਛ ਕਹਿੰਦੀ। ਹੋ ਸਕਦਾ ਖੁਆਇਸ਼ ਦੇ ਆਪਣੇ ਵੀ ਕਿਤੇ ਸਬੰਧ ਹੋਣ ਤੇ ਮਾਵਾਂ ਧੀਆਂ ਨੂੰ ਪਤਾ ਹੋਵੇ, ਮਾਂ ਉਹਨੂੰ ਨਾ ਕੁਛ ਕਹਿੰਦੀ ਹੋਵੇ ਤੇ ਉਹ ਮਾਂ ਨੂੰ ਨਾ ਕੁਛ ਕਹਿੰਦੀ ਹੋਵੇ, ਕੁਛ ਇਦਾਂ ਦਾ ਵੀ ਹੋ ਸਕਦਾ। ਪਰ ਖੁਆਇਸ਼ ਉਸ ਦਿਨ ਪਹਿਰਾ ਦਿੰਦੀ ਆ, ਨਜ਼ਰ ਰੱਖਦੀ ਆ। ਜਿਹੜੀ ਧੀ ਨੂੰ ਨਾ ਪਿਓ ਨੇ ਤਲੀਆਂ ਤੇ ਚੋਗ ਚੁਗਾਈ ਹੁੰਦੀ ਆ, ਐ ਛੋਟੀ ਹੁੰਦੀ ਨੂੰ ਪਾਲਿਆ ਹੁੰਦਾ, ਉਹ ਵੀ ਨਜ਼ਰ ਰੱਖਦੀ ਆ ਤੇ ਮਾਂ ਤੇ ਉਹਦੇ ਜਿਹੜਾ ਪ੍ਰੇਮੀ ਤੇ ਦੋ ਤਿੰਨ ਲਗਾੜੇ ਹੋਰ, ਉਹ ਉਹਦਾ ਗਲ ਦੱਬ ਦਿੰਦੇ ਆ, ਜਿਹਦੇ ਕਰਕੇ ਯੋਗੇਸ਼ ਦੀ ਮੌਤ ਹੋ ਜਾਂਦੀ ਆ। ਤਾਂ ਰੋਹਿਤ ਤੇ ਉਹਦੇ ਨਾਲ ਦੇ ਉੱਥੋਂ ਚਲੇ ਜਾਂਦੇ ਆ ਤੇ ਫਿਰ ਸ਼ੁਰੂ ਕਰਦੀ ਆ ਪ੍ਰਿਯੰਕਾ ਨਾਟਕ। ਉਹ ਉਹਦੇ ਨਾਲ ਹੀ ਪਈ ਰਹਿੰਦੀ ਆ ਤੇ ਸਵੇਰ 4 ਵਜੇ ਉਹਨੂੰ ਜਗਾਉਣ ਦੀ ਕੋਸ਼ਿਸ਼ ਕਰਦੀ ਆ। ਉਸ ਤੋਂ ਬਾਅਦ ਉਹ ਰੌਲਾ ਪਾ ਦਿੰਦੀ ਆ ਕਿ ਜਿਹੜਾ ਮੇਰਾ ਪਤੀ ਉਹ ਜਾਗਿਆ ਨਹੀਂ, ਤੇ ਸਮਾਜ ਨੂੰ ਲੱਗਦਾ, ਲੋਕਾਂ ਨੂੰ, ਕਿ ਇਹਦੀ ਜਿਹੜੀ ਕਾਰਡੀਅਕ ਅਰੈਸਟ ਦੇ ਨਾਲ ਮੌਤ ਹੋ ਗਈ ਆ। ਬਹੁਤ ਵਧੀਆ ਤਰੀਕੇ ਨਾਲ ਉਹ ਬਚ ਵੀ ਨਿਕਲੇ ਸੀ। ਜੇ ਕਿਤੇ ਪ੍ਰਿਯੰਕਾ, ਕਹਿੰਦੇ ਹੁੰਦੇ ਆ ਨਾ ਵੀ ਕਤਲ ਹੁੰਦਾ ਜਿਹੜਾ ਉਹ ਸਿਰ ਚੜ੍ਹ ਕੇ ਬੋਲਦਾ, ਕਤਲ ਕਦੇ ਗੁੱਝਾ ਨਹੀਂ ਰਹਿੰਦਾ ਹੁੰਦਾ। ਪ੍ਰਿਯੰਕਾ ਦੀਆਂ ਹਰਕਤਾਂ ਤੋਂ, ਉਹਦੇ ਚਿਹਰੇ ਮੋਹਰੇ ਤੋਂ, ਉਹਦੇ ਲੱਛਣਾਂ ਤੋਂ ਇਹ ਪਤਾ ਲੱਗ ਜਾਂਦਾ ਉਹਦੇ ਮਾਂ-ਪਿਓ ਨੂੰ, ਯੋਗੇਸ਼ ਦੇ ਨੂੰ, ਵੀ ਕਤਲ ਆ ਜਿਹੜਾ ਉਹ ਇਹਨੇ ਕੀਤਾ। ਮਤਲਬ ਕਿ ਉਹਨਾਂ ਨੂੰ ਇਹ ਕਲੂ ਮਿਲ ਜਾਂਦਾ ਵੀ ਸਾਡੀ ਜਿਹੜੀ ਨੂੰਹ ਆ ਉਹਦੀ ਸਿਹਤ ਤੇ ਕੋਈ ਅਸਰ ਹੀ ਹੈ ਨਹੀਂਗਾ, ਉਹ ਵਿਧਵਾ ਹੋ ਗਈ, 17-18 ਸਾਲ ਦਾ ਰਿਸ਼ਤਾ ਸੀ ਉਹਨਾਂ ਦਾ, ਵੀ ਉਹਦੀ ਸਿਹਤ ਤੇ ਕੋਈ ਵੀ ਅਸਰ ਹੈ ਨਹੀਂ। ਉਹੀ ਚੀਜ਼ ਉਹਨਾਂ ਨੂੰ ਸ਼ੱਕ ਦੇ ਘੇਰੇ ਦੇ ਵਿੱਚ ਲੈ ਕੇ ਜਾਂਦੀ ਆ, ਜਿਹਦੇ ਕਾਰਨ ਉਹ ਡੀਜੀਪੀ ਹਰਿਆਣਾ ਦੇ ਅੱਗੇ ਪੇਸ਼ ਹੁੰਦੇ ਆ। ਡੀਜੀਪੀ ਹਰਿਆਣਾ ਹੁਕਮ ਕਰਦੇ ਆ ਕੇਸ ਦੀ ਇਨਵੈਸਟੀਗੇਸ਼ਨ ਦੇ, ਤੇ ਜਦੋਂ ਕੇਸ ਦੀ ਇਨਵੈਸਟੀਗੇਸ਼ਨ ਹੁੰਦੀ ਆ ਤਾਂ ਫਿਰ ਸਾਰੀ ਸਟੋਰੀ ਆ ਜਿਹੜੀ ਉਹ ਸਾਹਮਣੇ ਆਉਂਦੀ ਆ। ਤੇ ਜੇ ਕਿਤੇ ਪ੍ਰਿਯੰਕਾ ਆਪਦੇ ਆਪ ਤੇ ਥੋੜਾ ਕੰਟਰੋਲ ਰੱਖਿਆ ਹੁੰਦਾ ਉਹਨੇ, ਉਹ ਇੰਨਾ ਛੇਤੀ ਉਛਲ ਕੁੱਦ ਨਾ ਕਰਦੀ, ਤਾਂ ਹੋ ਸਕਦਾ ਉਹਦੀ ਜਿਹੜੀ ਮੌਤ ਆ ਵਿਚਾਰੇ ਦੀ, ਉਹ ਇੱਕ ਮਿਸਟਰੀ ਬਣ ਕੇ ਰਹਿ ਜਾਂਦੀ ਤੇ ਕਦੇ ਵੀ ਬਾਹਰ ਨਾ ਆਉਂਦੀ। ਇਸੇ ਕਰਕੇ ਦੋਸਤੋ, ਸਿਆਣਿਆਂ ਨੇ ਕਿਹਾ ਵੀ ਔਰਤ ਜਿੱਡਾ ਵਜ਼ੀਰ ਕੋਈ ਨਹੀਂ ਤੇ ਔਰਤ ਵਰਗਾ ਰਾਖਸ਼ ਵੀ ਕੋਈ ਨਹੀਂ, ਜੇ ਔਰਤ ਆ ਜਿਹੜੀ ਉਹ ਵਿਗੜ ਜੇ ਤਾਂ। ਦੋਸਤੋ, ਜੇਕਰ ਤੁਸੀਂ ਚਾਹੁੰਦੇ ਆ ਇਦਾਂ ਦੀਆਂ ਸੱਚੀਆਂ ਕਹਾਣੀਆਂ ਤੁਹਾਡੇ ਅੱਗੇ ਹੋਰ ਵੀ ਲੈ ਕੇ ਹਾਜ਼ਰ ਹੋਈਏ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤਦ ਤੱਕ ਲਈ ਧੰਨਵਾਦ।